ਸਾਰਿਆਂ ਨੂੰ। ਅੱਜ ਸਾਡੀ ਵੀਡੀਓ ਆ ਰਹੀ ਹੈ ਬਹੁਤ ਹੀ ਵਧੀਆ। ਅਸੀਂ ਜਾ ਰਹੇ ਹਾਂ Activa ਦੀ ਸਰਵਿਸ ਕਰਾਉਣ ਦੇ ਲਈ, ਪਿੰਡ ਦੇ ਵਿੱਚ ਜਾ ਰਹੇ ਹਾਂ Activa ਦੀ ਸਰਵਿਸ ਕਰਾਉਣ, ਕਿਉਂਕਿ ਆਪਣਾ ਕੰਮ ਹੀ ਪਿੰਡ ਦੇ ਵਿੱਚ ਹੈ ਤੇ ਪ੍ਰਾਈਸ ਵੀ ਬਹੁਤ ਉੱਥੇ ਘੱਟ ਹੀ ਹੁੰਦਾ ਵਾ ਸਰਵਿਸ ਕਰਾਉਣ ਦੇ, ਪੈਸੇ ਵੀ ਘੱਟ ਹੀ ਲੈਂਦੇ। ਸੋ ਤਾਂ ਕਰਕੇ ਆਪਾਂ ਪਿੰਡੋ ਪਿੰਡ ਹੀ ਜਾ ਰਹੇ ਹਾਂ ਆਪਣੀ ਜਿੱਥੇ ਆਪਣੀ ਸ਼ੋਪ ਆ। ਵੈਸੇ ਸੜਕਾਂ ਦਾ ਬਹੁਤ ਹੀ ਬੁਰਾ ਹਾਲ ਇੱਥੇ, ਤੁਹਾਨੂੰ ਦਿਖਾਉਂਦੇ ਹਾਂ। ਇਹੋ ਜਿਹੀਆਂ ਸੜਕਾਂ ਨੇ ਪਿੰਡਾਂ ਦੀਆਂ, ਬਹੁਤ ਹੀ ਜ਼ਿਆਦਾ ਸਿਰਦਰਦੀ ਹੈ ਸੜਕਾਂ ਉੱਤੇ। ਰੋਜ਼ ਦੀ ਰੋਜ਼ ਅਸੀਂ ਇੱਥੇ ਡੇਲੀ ਅਪ ਡਾਊਨ ਕਰੀਦਾ ਵੈਸੇ ਤੇ, ਚਲੋ ਆਪਾਂ ਨੂੰ ਤੇ ਆਦਤ ਬਣ ਹੀ ਗਈ ਹੈ। ਤੇ ਬਾਕੀ ਤੁਸੀਂ ਦੇਖੀ ਚੱਲੋ ਅੱਗੇ ਦੀ ਅੱਗੇ ਵੀਡੀਓ। ਤੇ ਇਹ ਦੇਖੋ ਸੜਕਾਂ ਦਾ ਹਾਲ ਇੱਦਾਂ ਦਾ ਵਾ ਕੁਛ। ਤੇ ਆਪਾਂ ਕਲੋਨੀ ਵਾਲੀ ਸਾਈਡ ਤੇ ਕਿਸੇ ਦੀ ਪਾ ਲਈ ਹੈ ਸੜਕ ਦੇ ਵਿੱਚ। ਇਹ ਬਣਿਆ ਪਿਆ ਮੇਨ ਰਾਹੋਂ ਰੋਡ। ਕਾਫੀ ਸਮੇਂ ਬਾਅਦ, ਦਸ ਸਾਲ ਹੋ ਗਏ ਸਾਨੂੰ ਆਪ ਇੱਧਰ ਵਾਲੀ ਸਾਈਡ ਆਉਂਦੇ, ਹੁਣ ਜਾ ਕੇ ਕਿਤੇ ਰੋਡ ਸਾਫ਼ ਸੁਥਰਾ ਬਣਿਆ ਵਾ। ਬਹੁਤ ਹੀ ਨਹੀਂ ਤਾਂ ਦਿੱਕਤ ਹੁੰਦੀ ਸੀਗੀ ਇਸ ਰੋਡ ਦੇ ਉੱਤੇ, ਹੁਣ ਜਾ ਕੇ ਸੜਕ ਇੱਕਦਮ ਸਾਫ਼ ਸੁਥਰਾ। ਚਲੋ ਫਾਈਨਲੀ ਅਸੀਂ ਆਪਣੀ ਡੈਸਟੀਨੇਸ਼ਨ 'ਤੇ ਪਹੁੰਚ ਗਏ ਹਾਂ ਸਰਵਿਸ ਕਰਾਉਣ ਦੇ। ਦੇਖਦੇ ਸਾਰ ਦੇਖਿਆ ਪਹਿਲੀ ਮੋਟਰਸਾਈਕਲ ਇਹਨਾਂ ਨੇ ਪਹਿਲੀ ਨੰਗਾ ਪੁੰਗਾ ਕੀਤਾ। ਇਹ ਕੀ Activa 'ਤੇ ਸਕਰੈਚ ਬੜਾ ਮੋਟਾ ਜਿਹਾ ਪਾਇਆ ਵਾ ਕਿਸੇ ਨੇ, ਸਾਰਾ ਹੀ ਮੂਡ ਖਰਾਬ ਕੀਤਾ ਪਿਆ ਕਿਸੇ ਨੇ ਜਾਣ ਬੁੱਝ ਕੇ। ਚਲੋ ਜੀ, ਫਾਈਨਲੀ ਆਪਣੀ Activa ਦਾ ਵੀ ਨੰਬਰ ਲੱਗਿਆ। ਹੁਣ ਇਹਦੀ ਹੋਣ ਲੱਗੀ ਨਵਾਈ ਧਵਾਈ, ਬੜੀ ਜ਼ਿਆਦਾ ਉਹ ਗੰਦੀ ਕੀਤੀ ਸੀ। ਮੈਂ ਵੀ ਮੈਂ ਵੀ ਇੱਕੋ ਵਾਰੀ ਧਵਾਉਣਾ ਜਦੋਂ ਸਰਵਿਸ ਕਰਾਉਣ, ਉਦੋਂ ਬਾਅਦ ਆਪਾਂ ਮਾੜਾ ਮੋਟਾ ਕੱਪੜਾ ਮਾਰ ਕੇ ਤੇ ਬਸ ਚੜ੍ਹ ਜਾਈਦਾ ਇਹਦੇ ਉੱਤੇ, ਸਵਾਰ ਰਹੀਦਾ। ਤੇ ਚਲੋ ਹੁਣ ਆਪਾਂ ਧੁਆਈ ਧੁਈ ਕਰ ਚੰਗੀ ਤਰ੍ਹਾਂ। ਭਾਜੀ ਧੋ ਰਹੇ, ਥੱਲੋਂ ਇੰਜਨ ਤੱਕ ਧੋਈ ਜਾਂਦੇ ਪਏ। ਭਰਾਵਾ ਪਾਣੀ ਨਾ ਲਾ ਦੀ ਕਿਤੇ ਪਲੱਗ 'ਚ, ਮੁੜ ਕੇ ਖੜ੍ਹ ਜੇ ਗੱਡੀ ਤੇ, ਮੁੜ ਕੇ ਮੈਂ ਰਸਤੇ 'ਚ ਉਡੀਕਦਾ ਫਿਰਾਂ, ਇੱਧਰ ਉੱਧਰ ਝਾਕਦਾ ਫਿਰਾਂ। ਬਾਕੀ ਚੰਗੀ ਤਰ੍ਹਾਂ ਬਾਈ ਸਾਫ਼ ਤੇ ਵਧੀਆ ਕਰਦਾ, ਹਰੇਕ ਵਾਰੀ ਇਹਦੇ ਕੋਈ ਸਰਵਿਸ ਕਰਵਾਈ ਦੀ ਆਪਾਂ। ਹੁਣ ਵਾਰੀ ਆ ਸ਼ੈਂਪੂ ਦੀ। ਭਾਈ ਸਾਹਿਬ ਲਾ ਰਹੇ ਨੇ ਸ਼ੈਂਪੂ ਸ਼ੈਂਪੂ ਨਾਲ ਚੰਗੀ ਤਰ੍ਹਾਂ ਵਾਸ਼ ਕਰ ਰਹੇ। ਸ਼ੈਂਪੂ ਕੀਤਾ, ਪਤਾ ਨਹੀਂ ਕੀ ਸਾਬਣ ਸੂਬਣ ਲਾਇਆ। ਚਲੋ ਜਿੱਦਾਂ ਵੀ ਹੈ, ਬਸ ਸਾਫ਼ ਹੋਣੀ ਚਾਹੀਦੀ ਆਪਣੀ ਗੱਡੀ। ਬਾਕੀ ਆਪਾਂ ਬੈਠੇ ਬੈਠੇ ਥੋੜ੍ਹੇ ਬੋਰ ਜਿਹੇ ਹੋ ਗਏ ਆ, ਹੋਰ ਨਹੀਂ ਕੁਛ, ਵਿਹਲੇ ਬੈਠ ਬੈਠ ਕੇ ਬੰਦਾ ਥੱਕ ਹੀ ਜਾਂਦਾ ਵਾ, ਤਾਂ ਕਰਕੇ ਹੁਣ ਦੇਖੋ ਕਦੋਂ ਤੱਕ ਵਿਹਲੇ ਹੁੰਦੇ ਆ, ਸ਼ੋਪ 'ਤੇ ਵੀ ਜਾਣਾ ਵਾ। ਬਾਈ ਕੱਢ ਰਿਹਾ ਮੁਗਲੈਲ, ਜਿਹੜਾ ਪੁਰਾਣਾ ਇੰਜਨ ਆਇਲ ਕੱਢ ਰਿਹਾ ਵਾ। ਸਰਵਿਸ ਤੇ ਹੋਣ ਵਾਲੀ ਆਪਣੀ ਕੰਪਲੀਟ। ਇਹ ਅੰਕਲ ਹੁਣੇ ਪਤਾ ਨਹੀਂ ਕਾਹਤੋਂ ਕਿਹੜੀਆਂ ਪੁੱਠੀਆਂ ਸਿੱਧੀਆਂ ਗੱਲਾਂ ਕਰ ਕਰਕੇ ਤੇ ਹੱਸੀ ਜਾਂਦੇ ਪਏ ਸੀਗੇ। ਭਾਜੀ ਨੇ ਹੁਣ ਬਸ ਮੁਗਲੈਲ ਪਾ ਲੱਗੇ ਇੰਜਨ ਦੇ ਵਿੱਚ, ਇੰਜਨ ਆਇਲ। ਤੇ ਚਲੋ ਜੀ, ਫਿਰ ਆਪਣਾ ਕੰਮ ਫਿਨਿਸ਼। ਫਾਈਨਲੀ ਆਪਣੀ ਤੇ Activa ਦੀ ਹੋ ਗਈ ਸਰਵਿਸ। ਨੌ ਵਜੇ ਸਵੇਰੇ ਹੀ ਆਪਾਂ ਵਿਹਲੇ ਹੋ ਗਏ। ਅੱਠ ਵਜੇ ਭਾਈ ਜੀ ਕੋਲ ਆਏ, ਸਵਾ ਅੱਠ ਭਾਜੀ ਲੱਗੇ ਤੇ Activa ਵੀ ਆਪਣੀ ਚਲੋ ਸਰਵਿਸ ਵਗੈਰਾ ਕਰਾ ਲਈ, ਇੱਕਦਮ ਵਿਹਲੇ ਹੋ ਗਏ। ਹੁਣ ਆਪਾਂ ਚੱਲੇ ਹਾਂ ਸ਼ੋਪ ਤੇ। ਵਧੀਆ ਲੱਗੀ ਤੇ ਲਾਈਕ ਸ਼ੇਅਰ ਕਰ ਦਿਓ। ਚਲੋ ਹੁਣ ਫੇਰ ਮਿਲਦੇ ਆ ਕਿਸੇ ਨੈਕਸਟ ਵੀਡੀਓ ਦੇ ਵਿੱਚ। ਹੋ ਗਏ ਆਪਾਂ ਇੱਕਦਮ ਵਿਹਲੇ। ਪਿੰਡ ਦਾ ਥੋੜ੍ਹਾ ਜਿਹਾ ਵਿਊ ਤੁਹਾਨੂੰ ਦਿਖਾ ਦਈਏ। Thank you, bye bye, take care ਸਾਰਿਆਂ ਨੂੰ। ਚਲੋ ਜੀ।